ਕੱਚੀ ਫਾਂਸੀ ਕਿਵੇਂ ਦਿੰਦੇ ਸੀ, ਕੀ ਤਰੀਕਾ ਸੀ?
ਹਾਂ, ਉਸ ਵੇਲੇ ਮਤਲਬ ਤੁਹਾਡੇ ਬਾਂਹ ਪਿੱਛੇ ਬੰਨ੍ਹ ਲੈਂਦੇ ਨੇ, ਬਾਂਹ ਇਹਨੂੰ ਉੱਤੇ ਰੱਸੇ ਨਾਲ ਲਮਕਾ ਦਿੰਦੇ ਨੇ, ਫਿਰ ਤੁਹਾਡਾ ਸਾਰਾ ਮਤਲਬ ਟੁੱਟਦਾ ਮਸਲ ਸਾਰਾ ਇਹ ਚੀਰਿਆ ਜਾਂਦਾ, ਉਹਨੂੰ ਕੱਚੀ ਫਾਂਸੀ।
ਹੂੰ ਜੀ, ਇੱਥੇ ਫਿਰ
ਦੋ ਵਾਰ ਸੀ ਸਟਾਫ ਮੈਨੂੰ ਟੌਰਚਰ ਕੀਤਾ ਬਠਿੰਡੇ।
ਜੀ।
ਬਠਿੰਡੇ ਉਹਨਾਂ ਨੇ ਲੱਤਾਂ ਪਾੜੀਆਂ, ਰੋਲਰ ਫੇਰਿਆ। ਜਦੋਂ ਮੈਨੂੰ ਅਦਾਲਤ 'ਚ ਪੇਸ਼ ਕੀਤਾ, ਮੇਰੇ ਤੋਂ ਤੁਰਿਆ ਨਹੀਂ ਜਾਂਦਾ ਸੀ, ਪੁਲਿਸ ਵਾਲਿਆਂ ਨੇ ਚੱਕ ਕੇ ਪੇਸ਼ ਕੀਤਾ, ਥੱਪੜੇ ਥੱਪੜੇ ਮਾਰੇ। ਇੱਥੇ ਸਿਰਫ ਕੱਚੀ ਫਾਂਸੀ ਤੇ ਲਾਇਆ, ਉਹ ਬੜੀ ਖਤਰਨਾਕ ਸੀ। ਉਸ ਤੋਂ ਬਾਅਦ ਫਿਰ ਐਨ ਐਸ ਏ ਲੱਗਿਆ ਮੇਰੇ ਤੇ, ਟਾਡਾ ਲਾਇਆ, ਇੱਕ ਸੌ ਚੌਵੀ ਲਾਇਆ। ਸੰਗਰੂਰ ਦੀ ਜਿਹੜੀ ਮੈਕਸਿਮਮ ਸਿਕਿਉਰਿਟੀ ਜੇਲ੍ਹ ਆ, ਉਹ 'ਚ ਮੈਂ ਨਜ਼ਰਬੰਦ ਰਿਹਾ। ਮੈਨੂੰ ਤਾਂ ਬਾਹਰੋਂ ਲੋਕ ਪੁੱਛਦੇ, ਉਹ ਮਾਲੀ ਤੂੰ ਜਿਉਂਦਾ, ਸਾਨੂੰ ਤਾਂ ਐਸੇ ਵੀ
ਹੂੰ ਹੂੰ
ਚੱਕ ਲਿਆ, ਹਨੇਰੀ ਟੁੱਟ ਗਿਆ। ਹੁਣ ਇੰਦਰਾ ਗਾਂਧੀ ਦਾ ਕਤਲ ਵੀ ਗਲਤ ਸੀ, ਬੈਦਿਆ ਦਾ ਕਤਲ ਵੀ ਗਲਤ ਸੀ, ਇਹ ਤਾਂ ਫਿਰ ਝੂਠ ਹੀ ਹੋਊ ਨਾ ਜੀ। ਜਦੋਂ ਐਡਾ ਵੱਡਾ ਹਮਲਾ ਹੋਇਆ ਪੰਜਾਬ ਤੇ ਸਿੱਖਾਂ ਤੇ, ਉਹਦਾ ਰਿਐਕਸ਼ਨ ਤਾਂ ਹੋਣਾ ਹੀ ਹੋਣਾ ਨਾ, ਤੁਹਾਡੇ ਗੱਲ ਬਸ ਦੀ ਗੱਲ ਨਾ ਮੇਰੀ ਬਸ ਦੀ ਗੱਲ। ਸੋ ਮੈਂ ਇਹ ਕਹਿੰਦਾ ਸੀ
ਅੱਜ ਵੀ ਇਹੀ ਮੰਨਦੇ ਹੋ ਕਤਲ ਸਹੀ ਸੀ?
ਹਾਂ, ਅੱਜ ਵੀ ਮੈਂ ਕਹਿੰਦਾ ਹੋਣੀ ਨਹੀਂ। ਬਾਦਲ ਕਿਆਂ ਤੇ ਵੀ ਸਾਰੇ ਮਿਲ ਗਏ, ਫਿਰ ਕਿਸੇ ਇੱਕ ਮਸਲੇ ਦਾ ਇਨਸਾਫ ਕਿਉਂ ਨਹੀਂ ਹੋਇਆ? ਜੋ ਪੰਜਾਬ ਸਰਕਾਰ ਇਨਸਾਫ ਦੇ ਸਕਦੀ ਸੀ, ਕਿਸੇ ਇੱਕ ਦਾ ਇਨਸਾਫ ਨਹੀਂ ਦਿੱਤਾ। ਜਿਹੜੇ ਸ਼ਿਕਾਰੀ ਪੁਲਿਸ ਅਫਸਰ ਸੀ, ਚੁਣ ਚੁਣ ਕੇ ਲਾਏ ਜ਼ਿਲ੍ਹਿਆਂ ਦੇ।
ਛੋਟੇ ਪੱਧਰ ਤੇ ਗਲਤੀਆਂ ਵੀ ਹੋਈਆਂ ਖਾੜਕੂ ਮੂਵਮੈਂਟ ਦੇ ਵਿੱਚ, ਹਿੰਦੂਆਂ ਦੇ ਕਤਲ ਵੀ ਕੀਤੇ ਗਏ, ਕੀ ਇਹ ਸਹੀ ਹੈ?
ਸਹੀ ਹੋਇਆ ਜੀ। ਮਤਲਬ ਇਹ ਕਹਿਣਾ ਵੀ ਸਾਰਾ ਕੁਝ ਏਜੰਸੀਆਂ ਦਾ ਇਹ ਗਲਤ ਆ। ਹਿੰਦੂਆਂ ਨੂੰ ਮਾਰੋ ਪੰਜ ਨੂੰ, ਦੇਖੋ ਦਿੱਲੀ ਦੀ ਚੀਕ, ਦਿੱਲੀ ਦੀ ਚੀਕ ਥੋੜ੍ਹਾ ਹੁੰਦੀ, ਦਿੱਲੀ ਤਾਂ ਚੰਬੜਾ ਪਾਉਂਦੀ ਸੀ। ਉਹਨੇ ਤਾਂ ਸਾਬਤ ਕਰਨਾ ਸੀ ਵੀ ਹਿੰਦੂਆਂ ਨੂੰ ਮਾਰਨ ਵਾਲਾ ਸੰਘਰਸ਼ ਹੈ, ਤਾਂ ਹੀ ਉਹਨਾਂ ਨੇ ਹਿੰਦੂਵਾਦ ਇਕੱਠਾ ਕਰਨਾ ਸੀ।
ਚੀਕ ਤਾਂ ਪੰਜਾਬ ਦੇ
ਸਿੱਖਾਂ ਦੀ ਲੜਾਈ ਹਮੇਸ਼ਾ ਹਕੂਮਤ ਨਾਲ ਰਹੀ ਹੈ, ਮੁਗਲਾਂ ਨਾਲ ਰਹੀ ਹੈ, ਮੁਸਲਮਾਨਾਂ ਨਾਲ ਨਹੀਂ, ਪਹਾੜੀ ਰਾਜਾ ਨਾਲ ਰਹੀ ਹੈ, ਹਿੰਦੂ ਨਾਲ।
ਸਟੇਟ ਨਾਲ
ਸਾਡੇ ਹੁਣ ਵੀ ਆ ਖਾਲਿਸਤਾਨੀ ਨੇ ਜਿਹੜੇ ਹਿੰਦੂ ਹਕੂਮਤ, ਹਿੰਦੂ ਖੁਸ਼ ਹੁੰਦੇ ਨੇ, ਉਹ ਉਹ ਅਸੀਂ ਉਹ ਸੰਕਲਪ ਤੋਂ ਜਿਹੜਾ ਸਿੱਖੀ ਦਾ ਉਹ ਤੋਂ ਭਟਕਾ ਕਿਤੇ ਨਾ ਕਿਤੇ ਹੈਗਾ।
ਇੱਕ ਤੁਸੀਂ ਵੀਡੀਓ ਸਾਂਝੀ ਕੀਤੀ ਜੋ ਕਿ ਉਨਾਨਵੇਂ ਦੇ ਸਨ ਦੀ ਗੱਲ ਕਰਦੀ ਆ, ਜਿਸ ਦੇ ਵਿੱਚ ਤੁਸੀਂ ਖਾਸੇ ਉਸ ਦੇ ਵਿੱਚ ਜਵਾਨ ਲੱਗ ਰਹੇ ਹੋ ਤੇ ਖੂਬਸੂਰਤ ਵੀ ਲੱਗ ਰਹੇ ਹੋ, ਵਿਚਾਰ ਵੀ ਤੁਹਾਡੇ ਬੜੇ ਬੇਬਾਕ ਨੇ। ਉਹਨਾਂ ਦੇ ਵਿੱਚ ਤੁਸੀਂ ਕਈ ਗੱਲਾਂ ਕੀਤੀਆਂ ਨੇ ਕਿ ਕਿਵੇਂ ਸਭ ਕੁਝ ਹੋ ਰਿਹਾ ਸੀ, ਕਿਵੇਂ ਤਸ਼ੱਦਦ ਹੋ ਰਿਹਾ ਸੀ ਉਦੋਂ, ਤੇ ਕਿਵੇਂ ਕੈਟ ਕੰਮ ਕਰ ਰਹੀ ਸੀ, ਪੁਲਿਸ ਕਿਵੇਂ ਕੰਮ ਕਰ ਰਹੀ ਸੀ, ਖਾੜਕੂ ਕਿਵੇਂ ਆਪਰੇਟ ਕਰ ਰਹੇ ਸੀ। ਜਦੋਂ ਅੱਜ ਉਹ ਵੇਲਾ ਬੀਤ ਚੁੱਕਿਆ, ਜਦੋਂ ਤੁਸੀਂ ਅੱਜ ਉਹਨੂੰ ਇਤਿਹਾਸ ਦੇ ਚਸ਼ਮੇ ਦੇ ਵਿੱਚੋਂ ਵੇਖਦੇ ਹੋ, ਬੀਤੇ ਦਹਾਕਿਆਂ ਵਜੋਂ ਵੇਖਦੇ ਹੋ, ਅੱਜ ਤੁਸੀਂ ਕਿੱਥੇ ਖੜੇ ਹੋ, ਕੌਣ ਸਹੀ ਸੀ, ਕੌਣ ਗਲਤ ਸੀ?
ਉਸ ਵੇਲੇ ਨਾ ਜੀ ਦੇਖੋ, ਸਾਡਾ ਗਰੁੱਪ ਨਕਸਲੀ ਸਿਆਸਤ ਵਾਲਾ ਗਰੁੱਪ ਹੁੰਦਾ ਸੀ ਪਰ ਉਸ ਤੋਂ ਬਾਅਦ ਅਜਮੇਰ ਸਿੰਘ ਹੋਰਾਂ ਦਾ ਇੱਕ ਵੱਖਰਾ ਗਰੁੱਪ ਹੁੰਦਾ ਸੀ, ਸਾਡਾ ਵੱਖਰਾ ਗਰੁੱਪ ਹੁੰਦਾ ਸੀ।
ਜੀ,
ਸਾਡੇ ਦੋਹਾਂ ਗਰੁੱਪਾਂ 'ਚ ਅੰਦਰੂਨੀ ਬਹਿਸ ਚੱਲੀ ਪੰਜਾਬ ਦੇ ਮੁੱਦੇ ਬਾਰੇ, ਕੌਮੀ ਮਸਲੇ ਬਾਰੇ, ਭਾਰਤ ਕੌਮ ਹੈ ਨਾ। ਦੋਹਾਂ ਗਰੁੱਪਾਂ 'ਚ ਫੁੱਟ ਪੈ ਗਈ। ਸਾਡਾ ਗਰੁੱਪ ਤੇ ਅਜਮੇਰ ਸਿੰਘ ਦਾ ਗਰੁੱਪ ਇਕੱਠਾ ਹੋ ਕੇ ਪੈਗਾਮ ਗਰੁੱਪ ਬਣ ਗਿਆ, ਜਿਹਨੇ ਪੋਜੀਸ਼ਨ ਬਦਲੀ।
ਜੀ।
ਜਿਹੜੇ ਕਮਿਊਨਿਸਟ ਕਹਿੰਦੇ ਸੀ ਖਾੜਕੂ ਵੀ ਲੋਕਾਂ ਦੇ ਦੁਸ਼ਮਣ ਨੇ, ਹਕੂਮਤ ਵੀ ਲੋਕਾਂ ਦੀ ਦੁਸ਼ਮਣ ਆ, ਅਸੀਂ ਕਿਹਾ ਗਲਤ ਆ। ਇੱਕ ਪਾਸੇ ਸਟੇਟ ਆ, ਇੱਕ ਪਾਸੇ ਪੀੜਤ ਧਿਰ ਆ, ਉਹਨਾਂ ਨਾਲ ਤੁਹਾਡੇ ਮਤਭੇਦ ਨੇ ਵੀ ਉਹ ਠੀਕ ਨਹੀਂ ਲੜ ਰਹੇ। ਆਲੋਚਨਾ ਵੀ ਅਸੀਂ ਕਰਦੇ ਰਹੇ, ਜਨਤਕ ਪੈਗਾਮ ਪੇਪਰ ਦਾ ਮੈਂ ਸੰਪਾਦਕ ਰਿਹਾ। ਅਸੀਂ ਉਹ ਪੋਜੀਸ਼ਨ ਬਦਲੀ। ਉਹ ਪੋਜੀਸ਼ਨ ਦੇ ਆਧਾਰ ਤੇ ਫਿਰ ਪੰਜਾਬ ਦੇ ਵਿੱਚ ਇੱਕ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਬਣੀ ਹੋਈ ਸੀ, ਜਿਹਦੇ ਚੇਅਰਮੈਨ ਬੈਂਸ ਸਾਹਿਬ ਹੁੰਦੇ ਸੀ, ਜਨਰਲ ਸਕੱਤਰ ਦਰਬਾਰਾ ਸਿੰਘ ਗਿੱਲ, ਡੀ ਐਸ ਗਿੱਲ ਲੁਧਿਆਣੇ ਵਾਲੇ ਹੁੰਦੇ ਸੀ।
ਹੂੰ ਅਜੀਤ ਸਿੰਘ ਬੈਂਸ ਦੀ ਗੱਲ।
ਹਾਂ ਹਾਂ ਉਸ ਤੋਂ ਬਾਅਦ ਉਹਨਾਂ ਦੀ ਵੀ ਸਪਲਿਟ ਪੈ ਗਈ, ਕਿਉਂਕਿ ਉਦੋਂ ਹੱਸਣ ਲੱਗ ਗਏ ਵੀ ਜਿਹੜਾ ਬੰਦਾ ਬਾਹਰ ਗੇੜਾ ਲਾਇਆ ਹੁੰਦਾ ਨਾ, ਉਹ ਆ ਕੇ ਆਪਣੀ ਵੱਖਰੀ ਜਥੇਬੰਦੀ ਬਣਾ ਲੈਂਦਾ। ਮੈਂ ਜਸਟਿਸ ਬੈਂਸ ਦੀ ਪੰਜਾਬ ਹਿਊਮਨ ਰਾਈਟਸ ਦੇ ਵਿੱਚ ਸੂਬਾ ਖੋਜ ਪੜਤਾਲ ਸਕੱਤਰ ਸੀ। ਉਦੋਂ ਵੱਡੀ ਪੱਧਰ ਤੇ ਅਸੀਂ ਇਹਨਾਂ ਇਹਨਾਂ ਦੀ ਜਾਂਚ ਕੀਤੀ। ਸੱਚੀ ਗੱਲ ਤੁਹਾਨੂੰ ਦੱਸਿਆ ਨਾ, ਹੁਣ ਜਦੋਂ ਮੈਂ ਉਹ ਸੁਣੀ, ਮੈਂ ਵੀ ਹੈਰਾਨ ਹੋਇਆ ਵੀ ਇੰਨਾ ਕੁਛ ਯਾਰ ਮੇਰੇ ਟਿਪਸ ਤੇ ਸੀ, ਮਤਲਬ ਇੰਨੇ ਸਾਲਾਂ ਬਾਅਦ ਆਈ ਉਹ ਆਈ ਕਿ ਮੈਂ ਜਨਤਕ ਪੈਗਾਮ ਤੇ ਹੋਰ ਪੁਰਾਣੇ ਉਹ ਡਿਜੀਟਲ ਕਰਾਇਆ ਪੰਜਾਬ ਡਿਜੀਟਲ ਲਾਇਬ੍ਰੇਰੀ ਚੋਂ।
ਹੂੰ ਜੀ।
ਉੱਥੇ ਕਿਤੇ ਇਹ ਮੇਰੀ ਇੰਟਰਵਿਊ ਇੰਦਰਜੀਤ ਸਿੰਘ ਜੀਜੀ ਦੀ ਭੈਣ ਆ ਬੀਬੀ ਬਲਜੀਤ ਕੌਰ, ਇਹਨੂੰ ਕੈਪਟਨ ਅਮਰਿੰਦਰ ਸਿੰਘ ਦੀ ਮਾਸੀ ਉਹਨੇ ਰਿਕਾਰਡ ਕੀਤੀ ਸੀ।
ਜੀ,
ਉਹ ਕਿਤੇ ਲਾਇਬ੍ਰੇਰੀਆਂ ਕੋਲੇ ਸੀ। ਉਹ ਜਦੋਂ ਮੇਰਾ ਨਾਮ ਬਾਰ-ਬਾਰ ਆਉਣ ਲੱਗ ਗਿਆ, ਉਹ ਸਾਹਮਣੇ ਆ ਗਈ, ਉਹਨਾਂ ਨੇ ਮੈਨੂੰ ਭੇਜਤੀ। ਮੇਰੇ ਕਹਿਣ ਦਾ ਮਤਲਬ ਉਦੋਂ ਅਸੀਂ ਬਹੁਤ ਕੰਮ ਕੀਤਾ, ਪੀਲੀਭੀਤ ਜਾ ਕੇ ਉਹਦਾ ਮੁਕਾਬਲੇ ਦੀ ਜਾਂਚ ਕੀਤੀ ਤੇ ਕਿੱਲੀ ਬੌਂਦਲਾ ਜਿਹਦੀ ਉਦਾਹਰਨ ਦਿੰਦਾ ਹੁੰਦਾ ਕੁੱਕੀ ਗਿੱਲ, ਉੱਥੇ ਘਰੇ ਜਾ ਕੇ ਅਸੀਂ ਜਾਂਚ ਕੀਤੀ।
ਹੂੰ
ਬਹੁਤ ਜਾਂਚਾਂ ਕੀਤੀਆਂ ਸੀ, ਬਹੁਤ ਰਿਪੋਰਟਾਂ ਛਾਪੀਆਂ ਤੇ ਉਹਦਾ ਨਤੀਜਾ ਹੋਇਆ ਵੀ ਜਸਟਿਸ ਸਾਹਿਬ ਨੂੰ ਹੱਥਕੜੀ ਲਾ ਕੇ ਘੁਮਾਇਆ। ਮੈਨੂੰ ਫਿਰ ਜਲੰਧਰ ਜਾਂਦੇ ਨੂੰ ਅੱਡੇ ਉੱਥੋਂ ਮਲੇਰਕੋਟਲੇ ਬੱਸ ਤੋਂ ਅਗਵਾ ਕਰ ਲਿਆ।
ਤੁਸੀਂ ਕਿਹਾ ਕੱਚੀ ਫਾਂਸੀ ਦਿੱਤੀ ਗਈ, ਜਿਹੜੇ ਅੱਜ ਦੀ ਜਨਰੇਸ਼ਨ ਆ ਜਿਨ੍ਹਾਂ 'ਚ ਮੈਂ ਵੀ ਆਉਣਾ, ਕੱਚੀ ਫਾਂਸੀ ਕਿਵੇਂ ਦਿੰਦੇ ਸੀ, ਕੀ ਤਰੀਕਾ ਸੀ ਇਹ?
ਹਾਂ, ਉਸ ਵੇਲੇ ਮਤਲਬ ਤੁਹਾਡੇ ਬਾਂਹ ਪਿੱਛੇ ਬੰਨ ਲੈਂਦੇ ਨੇ, ਬਾਂਹ ਇਹਨੂੰ ਉੱਤੇ ਰੱਸੇ ਨਾਲ ਲਮਕਾ ਦਿੰਦੇ ਨੇ, ਫਿਰ ਤੁਹਾਡਾ ਸਾਰਾ ਮਤਲਬ ਟੁੱਟਦਾ ਮਸਲ ਸਾਰਾ ਇਹ ਚੀਰਿਆ ਜਾਂਦਾ, ਉਹਨੂੰ ਕੱਚੀ ਫਾਂਸੀ ਕਹਿੰਦੇ ਆ।
ਹੂੰ ਜੀ, ਇੱਥੇ ਵੀ ਹੂੰ
ਘੋਟਣਾ ਹੁੰਦਾ, ਰੋਲਰ ਫੇਰਦੇ ਨੇ ਪੱਟਾਂ ਤੇ, ਦੋ ਇੱਕ ਜਾਣੇ ਇੱਧਰ ਬਹਿ ਜਾਂਦੇ, ਇੱਕ ਉੱਧਰ ਬਹਿ ਗਿਆ, ਇੱਕ ਉੱਧਰ ਬਹਿ ਗਿਆ, ਦਬਾਅ ਪਾਤਾ, ਤੀਜਾ ਉਹਨੂੰ ਫੇਰਦਾ ਹੁੰਦਾ। ਲੱਤਾਂ ਪਾੜਨ ਇਹ ਵੀ ਤੁਹਾਡੀਆਂ ਲੱਤਾਂ ਇੱਕ ਸੌ ਅੱਸੀ ਡਿਗਰੀ ਤੇ ਕਰ ਦਿੰਦੇ ਨੇ।
ਸੁਮੇਧ ਸੈਣੀ ਨਾਲ ਕਦੇ ਮੁਲਾਕਾਤ ਹੋਈ ਉਦੋਂ?
ਨਹੀਂ, ਉਸ ਵੇਲੇ ਮੈਂ ਦੋ ਵਾਰ ਸੀ ਸਟਾਫ 'ਚ ਮੈਨੂੰ ਟੌਰਚਰ ਕੀਤਾ ਬਠਿੰਡੇ।
ਜੀ।
ਬਠਿੰਡੇ ਉਹਨਾਂ ਨੇ ਲੱਤਾਂ ਪਾੜੀਆਂ, ਰੋਲਰ ਫਿਰਿਆ।
ਹੂੰ
ਜਦੋਂ ਮੈਨੂੰ ਅਦਾਲਤ 'ਚ ਪੇਸ਼ ਕੀਤਾ, ਮੇਰੇ ਤੋਂ ਤੁਰਿਆ ਨਹੀਂ ਜਾਂਦਾ ਸੀ, ਪੁਲਿਸ ਵਾਲੇ ਨੇ ਚੱਕ ਕੇ ਪੇਸ਼ ਕੀਤਾ। ਉਹਨਾਂ ਵੇਲਿਆਂ 'ਚ ਰੋਸ਼ਨ ਸਿੰਘ ਸੋਚ ਪੱਤਰਕਾਰ ਹੁੰਦੇ ਸੀ, ਦਲਵੀਰ ਸਿੰਘ ਜਿਹੜੇ ਸੰਤਾਂ ਦੇ ਬਾਅਦ ਬਹੁਤ ਸਲਾਹਕਾਰ ਨੇੜੇ ਸੀ, ਉਹ ਅੰਗਰੇਜ਼ੀ ਟ੍ਰਿਬਿਊਨ ਦੇ ਹੁੰਦੇ ਸੀ, ਬਹੁਤ ਵੱਡੀਆਂ ਖਬਰਾਂ ਲਾਈਆਂ ਉਹਨਾਂ ਨੇ। ਜਿਹੜਾ ਇੱਥੇ ਮੈਨੂੰ ਟੌਰਚਰ ਕੀਤਾ, ਇੱਥੇ ਚਲੋ ਇੱਕ ਤਾਂ ਥੱਪੜੇ ਥੱਪੜੇ ਮਾਰੇ, ਇੱਥੇ ਸਿਰਫ ਕੱਚੀ ਫਾਂਸੀ ਤੇ ਲਾਇਆ, ਉਹ ਬੜੀ ਖਤਰਨਾਕ ਸੀ। ਉਸ ਤੋਂ ਬਾਅਦ ਫਿਰ ਐਨ ਐਸ ਏ ਲੱਗਿਆ ਮੇਰੇ ਤੇ, ਟਾਡਾ ਲਾਇਆ, ਇੱਕ ਸੌ ਚੌਵੀ ਲਾਇਆ, ਸੰਗਰੂਰ ਦੀ ਜਿਹੜੀ ਮੈਕਸਿਮਮ ਸਿਕਿਉਰਿਟੀ ਜੇਲ੍ਹ ਆ, ਉਹ 'ਚ ਮੈਂ ਨਜ਼ਰਬੰਦ ਰਿਹਾ। ਫਿਰ ਚਲੋ ਰੱਦ ਹੋਇਆ, ਫਿਰ ਉਹ ਇਸ ਤਰ੍ਹਾਂ ਦਾ ਚੱਕਰ ਚੱਲਦਾ ਰਿਹਾ। ਮੈਨੂੰ ਠੀਕ ਹੈ, ਹੁਣ ਕਈ ਨਵੇਂ ਬੰਦੇ ਉੱਠਦੇ ਨੇ, ਕਰਦੇ ਨੇ ਬਾਬਾ ਹਾਂ ਨਹੀਂ ਐਂ ਕਹਿੰਦੇ ਨੇ ਬਾਬਾ ਤੂੰ ਕੌਮ ਲਈ ਅੱਜ ਤੱਕ ਕੀਤਾ ਉਹ ਦੱਸ।
ਟਿੱਪਣੀਆਂ ਕਰ ਦਿੰਦੇ ਨੇ, ਕਹਿੰਦੇ ਅੱਜ ਮਾਲਵਿੰਦਰ ਮਾਲੀ ਨੂੰ ਕੀ ਹੋ ਗਿਆ।
ਹੁਣ ਆਪ ਦਾ ਦੱਸਣਾ ਬੜਾ ਔਖਾ ਹੁੰਦਾ ਆਪਦੇ ਬਾਰੇ ਵੀ ਮੈਂ ਐਂ ਕੀਤਾ, ਮੈਨੂੰ ਵੈਸੇ ਹੀ ਇਹ ਚੰਗਾ ਨਹੀਂ ਲੱਗਦਾ। ਉਹ ਇੱਕ ਦੋ ਇੰਟਰਵਿਊ ਹੋਈਆਂ, ਤੇਰੇ ਵਰਗੇ ਦੋਸਤਾਂ ਨੇ ਪੁੱਛ ਲਿਆ ਵੀ ਕੋਈ ਕਹਾਣੀ ਸੁਣਾਓ, ਗੱਲ ਸੁਣਾਓ, ਆਹ ਕਿਤੇ ਪੁਰਾਣੀ ਨਿਕਲ ਆਈ। ਸੋ ਇਸ ਤਰ੍ਹਾਂ ਦੀ ਗੱਲ ਆ, ਮਤਲਬ ਉਦੋਂ ਮਤਲਬ ਜਾਨ ਨੂੰ ਇਹ ਖਤਰਾ ਸੀ। ਮੈਨੂੰ ਤਾਂ ਉਦੋਂ ਬਾਅਦ ਜਦੋਂ ਮੇਰਾ ਨਾਂ ਆਇਆ, ਮੈਨੂੰ ਤਾਂ ਬਾਹਰੋਂ ਲੋਕ ਪੁੱਛਦੇ, ਉਹ ਮਾਲੀ ਤੂੰ ਜਿਉਂਦਾ, ਸਾਨੂੰ ਤਾਂ ਐਸੇ ਵੀ
ਹੂੰ ਹੂੰ।
ਚੱਕ ਲਿਆ, ਹਨੇਰੀ ਚ ਉੱਡ ਗਿਆ ਹੋਵੇਗਾ।
ਤੁਸੀਂ ਤੁਸੀਂ ਕਿਸੇ ਹੋਰ ਮਾਲੀ ਦੇ ਭੁਲੇਖੇ ਚੱਕੇ ਗਏ ਸੀ, ਇਹ ਵੀ ਤੁਸੀਂ ਉਸ ਦੇ ਵਿੱਚ ਪੋਸਟ ਦੇ ਵਿੱਚ ਜ਼ਿਕਰ ਕੀਤਾ।
ਨਹੀਂ ਨਹੀਂ, ਚੱਕਿਆ ਮੈਨੂੰ ਸੀ। ਜਿਹੜੀ ਮੇਰੀ ਇੰਟਰੋਗੇਸ਼ਨ ਸ਼ੁਰੂ ਹੋਈ, ਉਹ ਕੈਪਟਨ ਅਮਰਿੰਦਰ ਦਾ ਪੀਏ ਸੀ ਮਾਲਵਿੰਦਰ ਸਿੰਘ ਮਾਲੀ, ਉਹ ਵੀ ਸੰਗਰੂਰ ਜ਼ਿਲ੍ਹੇ ਦਾ ਮਲੇਰਕੋਟਲੇ ਕੋਲ ਪਿੰਡ ਆ।
ਜੀ,
ਉਹਦੀ ਫਾਈਲ ਸਾਹਮਣੇ ਲਿਆਂਦੀ ਮੇਰੇ ਰੱਖੀ।
ਅੱਛਾ, ਇੰਟਰੋਗੇਸ਼ਨ ਉਧਰ ਦੀ ਹੋਈ।
ਹਾਂ, ਫਾਈਲ ਜਦੋਂ ਮੈਨੂੰ ਕਹਿੰਦੇ ਤੂੰ ਬਾਲਦ ਕਲਾਂ ਵਾਲੇ ਖੇਮ ਨੂੰ ਤੇ ਉਹਦੇ ਭਰਾ ਰਾਜ ਰਾਜ ਨੂੰ ਤੂੰ ਕੈਪਟਨ ਦਾ ਗਨਮੈਨ ਬਣਾਇਆ।
ਹੂੰ
ਮੈਂ ਤਾਂ ਕੈਪਟਨ ਨੂੰ ਮਿਲਿਆ ਨਹੀਂ ਸੀ ਉਦੋਂ ਤੱਕ ਉਸ ਤਰ੍ਹਾਂ। ਤੂੰ ਪਤਾ ਨਹੀਂ ਰਾਜਸਥਾਨੀ ਨੂੰ ਸਪਰਿੰਗਫੀਲਡ ਰਾਈਫਲ ਦਿੱਤੀ।
ਹੂੰ
ਮੈਂ ਇਹ ਕਰੀ, ਮੈਨੂੰ ਇਹ ਵੀ ਬਹਾਨੇ ਨਾਲ ਕੁੱਟੀ ਜਾਂਦੇ ਨੇ। ਮੈਂ ਕਿਹਾ ਮੈਂ ਤਾਂ ਗਿਆ ਹੀ ਨਹੀਂ ਕਿਤੇ ਨੀਲੇ ਮਹਿਲ ਤੇ ਫਲਾਨਾ। ਉਹ ਫਾਈਲ ਤੇ ਪੁੱਛੀ ਜਾਣ ਪੁੱਛੀ ਜਾਣ। ਉੱਥੇ ਲਾਲ ਸਿੰਘ ਸੀ ਇੰਸਪੈਕਟਰ। ਉਹ ਥੋੜੇ ਜਿਹੇ ਚਿਰ ਬਾਅਦ ਉਹ ਫਿਰ ਮੈਂ ਉਹੀ ਕਿਹਾ ਵੀ ਹਾਂ ਜੀ, ਮੇਰੇ ਕੋਲੇ ਹਥਿਆਰ ਪਏ ਨੇ, ਮੈਂ ਤੁਹਾਨੂੰ ਦੇ ਦਿੰਦਾ। ਉਹਨਾਂ ਨੇ ਮੈਨੂੰ ਲਾਹ ਤਾ, ਲਾਹ ਕੇ ਮੈਨੂੰ ਕੰਧ ਨਾਲ ਲਾ ਕੇ ਮੋਢੇ 'ਚ ਮੇਰੇ ਵਿੱਚ ਪਾ ਤੇ ਮੈਂ ਬੈਠ ਗਿਆ। ਮੈਨੂੰ ਕਹਿੰਦੇ ਐਵੇਂ ਨਾ ਪਖੰਡ ਕਰ, ਤੇਰੀਆਂ ਲੱਤਾਂ ਨੂੰ ਕੀ ਹੋਇਆ, ਖੜਾ ਹੋ। ਚਲੋ ਫੜ ਕੇ ਜੀ ਉਹਨਾਂ ਨੇ ਮੈਨੂੰ ਖੜਾ ਕਰਤਾ। ਐਨੇ ਉਹ ਲਾਲ ਸਿੰਘ ਆਇਆ ਭੱਜੇ ਭੱਜੇ, ਕਹਿੰਦਾ ਸਰ ਸਰ ਜੀ ਪੰਨੂ ਸਾਹਿਬ ਤੇ ਦਰਭੰਗਾ ਸੀ ਸ਼ਾਇਦ, ਉਹ ਮੇਰੀ ਇੰਟਰੋਗੇਸ਼ਨ। ਕਹਿੰਦੇ ਜੀ ਆਹ ਤਾਂ ਦੂਜੇ ਮਾਲੀ ਦੀ ਫਾਈਲ ਆ, ਆਹ ਮਾਲੀ ਦੀ ਤਾਂ ਆਹ ਫਾਈਲ ਆ।
ਹੂੰ
ਉਹਨਾਂ ਨੇ ਦੇਖਿਆ, ਉਹ ਕਹਿੰਦੇ ਯਾਰ ਇਹ ਪੱਤਰ, ਮੈਨੂੰ ਕਹਿੰਦੇ ਕੋਈ ਸਬੂਤ ਹੈ ਵੀ ਤੂੰ ਪੱਤਰਕਾਰ ਆ? ਉਦੋਂ ਪਹਿਲਾਂ ਨਾ ਉੱਥੇ ਦੇਸ਼ ਭਗਤ ਯਾਦਗਾਰ ਹਾਲ 'ਚ ਸੀਤਲ ਦਾਸ ਦੀ ਯਾਦ 'ਚ ਇੱਕ ਸਮਾਰੋਹ ਹੋਇਆ ਸੀ। ਉਦੋਂ ਮੈਂ ਪੰਜਾਬੀ ਟ੍ਰਿਬਿਊਨ ਦਾ ਪੱਤਰਕਾਰ ਸੀ ਉੱਥੇ।
ਜੀ।
ਉੱਥੇ ਪਰਮਿੰਦਰ ਕੌਰ ਗਾਇਕਾ ਸੀ, ਉਹ ਆਈ ਸੀ। ਉਹਦੀ ਨਾ ਮੈਂ ਫੀਚਰ ਜਿਹਾ ਬਣਾ ਕੇ ਭੇਜਿਆ ਸੀ। ਉਹ ਜਿਹੜੇ ਦਿਨ ਮੈਨੂੰ ਫੜਿਆ ਉਸੇ ਦਿਨ ਕੁਦਰਤੀ ਅਖਬਾਰ 'ਚ ਲੱਗਿਆ ਸੀ ਕਿ ਮੈਂ ਫੀਚਰ ਦੇ ਕੇ ਘਰੇ ਆ ਗਿਆ। ਤੇ ਮੈਂ ਕਿਹਾ ਜੀ ਮੇਰਾ ਅੱਜ ਫੀਚਰ ਲੱਗਿਆ ਹੋਇਆ। ਪੰਨੂ ਕਹਿੰਦਾ ਹਾਂ ਯਾਰ ਖਬਰ ਜਿਹਤੇ ਲੱਗੀ ਆ, ਲਿਆ ਓਏ ਮੁੰਡਿਆ ਪੰਜਾਬੀ ਟ੍ਰਿਬਿਊਨ। ਪੰਜਾਬੀ ਟ੍ਰਿਬਿਊਨ ਲਿਆਂਦਾ, ਉਹਦੇ ਹੇਠ ਬਾਈ ਲਾਈਨ ਸੀ ਮਾਲਵਿੰਦਰ ਸਿੰਘ ਮਾਲੀ। ਕਹਿੰਦੇ ਹੋਰ ਸਬੂਤ? ਮੈਂ ਕਿਹਾ ਜੀ ਉਹ ਮਲੇਰਕੋਟਲੇ ਜਦੋਂ ਮੈਨੂੰ ਫੜਿਆ ਤਲਾਸ਼ੀ ਦੇ ਵਿੱਚੋਂ ਮੇਰਾ I card ਵਗੈਰਾ, ਕਿਉਂਕਿ ਉਹ ਵੀ ਜਿਹੜਾ ਸੁਖਦੇਵ ਸਿੰਘ ਸੀ ਬਾਅਦ ਚ ਬਾਦਲ ਸਾਹਿਬ ਦਾ ਸਿਕਿਉਰਿਟੀ ਇੰਚਾਰਜ ਸੀ ਜਿਹਨੇ ਮੈਨੂੰ ਫੜਿਆ ਸੀ, ਘੇਰਿਆ ਸੀ।
ਜੀ,
ਚਲੋ ਇੱਕ ਵਾਰ ਤਾਂ ਉਹ ਠੰਡ ਠੰਡੋਲਾ ਜਿਹਾ ਕਰਕੇ ਕਹਿੰਦੇ ਯਾਰ ਪੱਤਰਕਾਰ ਹੀ ਮਾਰਿਆ ਗਿਆ, ਕੋਈ ਗੱਲ ਨਹੀਂ ਫਲਾਨਾ ਹੈ। ਉਹ ਦੂਜੇ ਦਿਨ ਜਦੋਂ ਮਤਲਬ ਫਿਰ ਮੈਨੂੰ ਕਹਿੰਦੇ ਮੁਨਸ਼ੀ ਦੇ ਕਮਰੇ 'ਚ ਪਾਇਆ, ਮੇਰੀਆਂ ਲੱਤਾਂ ਕਾਠ ਦੀ ਉਹ ਜੜਤੀਆਂ। ਕਹਿੰਦੇ ਮਾਲੀ ਸਾਹਿਬ ਦੇਖੋ ਤੁਹਾਨੂੰ ਏ ਕਲਾਸ ਅਸੀਂ ਦਿੱਤਾ।
ਹੂੰ ਹੂੰ
ਗਰਮੀ ਸੀ ਉਹਨਾਂ ਦਿਨਾਂ 'ਚ ਵੀ ਪੱਖੇ ਦੇ ਹੇਠਾਂ ਐ ਕੀਤਾ। ਮੇਰੇ ਕੋਲੇ ਬੈਠੇ ਉਹ ਗੱਲਾਂ ਕਰੀ ਜਾਣ, ਆਹ ਫਲਾਨਾ ਮਸੂਰਾ ਸਮੂਰਾ ਵਾਲਾ ਮਿੱਠਾ, ਹਾਂ ਇਹ ਆਪਾਂ ਉਦੋਂ ਮਾਰਿਆ ਸੀ ਜਦੋਂ ਗੁਰਤੇਜ ਨੂੰ ਫੜਿਆ ਉੱਥੇ ਮਨੀਕਰਨ, ਇਹ ਤਾਂ ਮਾਰਤਾ।
ਇੰਨੀ ਆਮ ਇੰਨੀ ਆਮ ਗੱਲ ਸੀ ਉਹਨਾਂ ਵਾਸਤੇ।
ਉਹਨਾਂ ਆਮ ਗੱਲਾਂ ਕਰੀ ਜਾਂ ਲਿਸਟਾਂ ਬਣਾਉਂਦੇ ਸੀ ਨਾ, ਕਿਹੜੇ ਮਾਰਤੇ ਕਿਹੜੇ ਰਹਿ ਗਏ, ਉਹ ਮੈਨੂੰ ਬਹੁਤ ਪਤਾ ਲੱਗ ਗਿਆ। ਉਹਨਾਂ ਨੂੰ ਐਂ ਸੀ ਵੀ ਚੱਲ ਐਡੀ ਕਿਹੜੀ ਗੱਲ ਆ। ਉਹ ਦੂਜੇ ਦਿਨ ਸਵੇਰੇ ਜਦੋਂ ਚੰਡੀਗੜ੍ਹ ਤੋਂ ਤਾਰਾਂ ਖੜਕੀਆਂ, ਸਵੇਰੇ ਲੱਗ ਗਏ ਜੀ ਉਹ ਤਾਂ ਗਾਲਾਂ ਕੱਢਣ, ਤੇਰੀ ਭੈਣ ਦੀ ਵੱਡੇ ਪੱਤਰਕਾਰ ਦੀ, ਤੈਨੂੰ ਹੁਣ ਸਿਖਾਵਾਂਗੇ ਅਸੀਂ ਵੀ ਪੱਤਰਕਾਰੀ ਕੀ ਹੁੰਦੀ, ਤੂੰ ਤਾਂ ਭੈਣ ਅੰਜਾ, ਚਲੋ ਗਾਲਾਂ ਕੱਢਣੀ ਨਹੀਂ ਚਾਹੀਦੀ ਇੱਥੇ, ਤੂੰ ਤਾਂ ਪੰਥ ਕਮੇਟੀ ਮੈਂਬਰ ਆ।
ਹੂੰ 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 ਹੂੰ
ਅਸਲ 'ਚ ਇੱਕ ਪੰਥ ਕਮੇਟੀ ਮੈਂਬਰ ਸੀ ਉਹ, ਨਾਂ ਹੈਗਾ ਸੀ, ਬੰਦਾ ਹੈ ਨਹੀਂ ਸੀ।
ਹੂੰ ਜੀ।
ਉਹਨਾਂ ਨੂੰ ਇਹ ਸੀ ਇਹ ਆ।
ਤੇ ਚਲੋ ਫਿਰ ਐਂ ਕੀਤਾ, ਕਹਿੰਦੇ ਆ ਰਹੇ ਨੇ ਚੰਡੀਗੜ੍ਹੋਂ ਤੈਨੂੰ ਪੁੱਛਣ। ਉਦੋਂ ਫਿਰ ਚੰਡੀਗੜ੍ਹ ਦੀ ਇੱਕ ਟੀਮ ਗਈ, ਉਹਨਾਂ ਨੇ ਪੁੱਛ ਗਿੱਛ ਕੀਤੀ, ਸਾਰਾ ਦਿਨ ਮੇਰਾ ਉਹ ਕੀਤਾ। ਦੂਜੇ ਦਿਨ ਫਿਰ ਮੇਰੀ ਗ੍ਰਿਫਤਾਰੀ ਪਾ ਦਿੱਤੀ।
ਜੀ, ਜਿਹੜੇ ਅਫਸਰਾਂ ਦੇ ਉੱਤੇ ਵੱਡੇ ਦੋਸ਼ ਲੱਗਦੇ ਨੇ, ਆਖਰੀ ਸਵਾਲ ਲਵਾਂਗਾ, ਜਿਹੜੇ ਅਫਸਰਾਂ ਦੇ ਉੱਤੇ ਦੋਸ਼ ਲੱਗਦੇ ਨੇ ਕਿ ਉਹਨਾਂ ਵੇਲਿਆਂ ਦੇ ਵਿੱਚ ਇਹਨਾਂ ਦਾ ਜੋ ਕਿਰਦਾਰ ਸੀ, ਜੋ ਰੋਲ ਸੀ, ਉਹ ਬੜਾ ਗਲਤ ਸੀ, ਉਹੋ ਜਿਹੇ ਅਫਸਰ ਕਿਵੇਂ ਪੈਦਾ ਹੋ ਜਾਂਦੇ ਸੀ? ਵਰਤਾਰਾ ਕੀ ਹੁੰਦਾ ਸੀ? ਤਾਕਤ ਦੇ ਵਿੱਚ ਬੰਦਾ ਕਿਵੇਂ ਸਭ ਕੁਝ ਭੁੱਲ ਜਾਂਦਾ ਸੀ? ਤਾਕਤ ਆਉਂਦੀ ਕਿੱਥੋਂ ਸੀ?
ਨਹੀਂ, ਅਫਸਰ ਤਾਂ ਮੈਨੂੰ ਮਿਲਦੇ ਰਹੇ, ਕਿਉਂਕਿ ਮੈਂ ਦੋ ਮੁੱਖ ਮੰਤਰੀਆਂ ਨਾਲ ਜੇ ਉਹਨਾਂ ਦੇ ਮੀਡੀਆ ਐਡਵਾਈਜ਼ਰ ਨਾਲ ਪੀਆਰਓ ਗੱਲ ਕਰਦੇ ਹਾਂ। ਉਹ ਸੁਖਦੇਵ ਸਿਕਿਉਰਿਟੀ ਇੰਚਾਰਜ ਸੀ ਜੋ ਬਾਦਲ ਸਾਹਿਬ ਦਾ, ਉਹ ਵੀ ਹੱਸਦੇ ਹੁੰਦੇ ਸੀ ਆਪਸ ਦੇ ਵਿੱਚ, ਜਿਨ੍ਹਾਂ ਦਾ ਮੇਰੇ ਨਾਲ ਵਾਹ ਪਿਆ।
ਜੀ,
ਦੂਜੀ ਅਫਸਰ ਸੀ, ਉਹਨਾਂ ਨਾਲ ਵੀ ਜਿਨ੍ਹਾਂ ਬਾਰੇ ਅਸੀਂ ਨਾਂ ਲੈ ਕੇ ਬੋਲਦੇ ਰਹੇ ਹਾਂ, ਫਲਾਣੇ ਨੇ ਐ ਕੀਤਾ, ਐ ਕੀਤਾ। ਫਿਰ ਅਸੀਂ ਅਫਸਰਾਂ ਦੀ ਇੱਕ ਲਿਸਟ ਜਾਰੀ ਕੀਤੀ ਸੀ, ਪੰਜਾਬ ਦੇ ਬੁੱਚੜ ਪੁਲਿਸ ਅਫਸਰ। ਜਿਹੜਾ ਤੁਹਾਡਾ ਸਵਾਲ ਆ, ਅਸਲ 'ਚ ਅਫਸਰ ਆਪਦੇ ਆਪ 'ਚ ਨਹੀਂ ਵੀ ਜ਼ਾਲਮੇ ਹੁੰਦੇ ਨੇ।
ਹੂੰ
ਇੱਕ ਸਟੇਟ ਦੀ ਜਿਹੜੀ ਨੀਤੀ ਤੇ ਪਾਲਿਸੀ ਹੁੰਦੀ ਆ, ਅਫਸਰ ਫਿਰ ਉਹਨੂੰ ਤੈਅ ਕਰਦੇ ਨੇ, ਉਹਦੇ ਅਨੁਸਾਰ ਚੱਲਦੇ ਨੇ। ਜਦੋਂ ਪੰਜਾਬ ਦੇ ਵਿੱਚ ਹਿੰਸਕ ਵਰਤਾਰਾ ਹੋਇਆ, ਉਦੋਂ ਪੁਲਿਸ ਵਾਲਿਆਂ ਨੇ ਮਦਦ ਵੀ ਬਹੁਤ ਕੀਤੀ ਹੈ ਖਾੜਕੂਆਂ ਦੀ, ਬਾਅਦ 'ਚ ਵੀ ਬਹੁਤ ਮਦਦ ਕਰਦੇ ਰਹੇ ਨੇ।
ਹੂੰ
ਮੈਨੂੰ ਜੋ ਲੱਗਿਆ, ਕਿਉਂਕਿ ਉਹ ਮੇਰੀ ਪੁੱਛਗਿੱਛ ਦੇ ਵਿੱਚ ਵੀ ਇਹ ਆਇਆ ਸਵਾਲ, ਜਦੋਂ ਇਹਨਾਂ ਨੇ ਪੁਲਿਸ ਪਰਿਵਾਰ ਮਾਰੇ ਨੇ ਨਾ, ਉਸ ਤੋਂ ਬਾਅਦ ਫਿਰ ਪੁਲਿਸ ਸਾਰੀ ਇਕਜੁੱਟ ਹੋ ਗਈ, ਕਿਉਂਕਿ ਜਿਹੜੇ ਸ਼ਿਕਾਰੀ ਪੁਲਸੀਏ ਸੀ ਉਹ ਤਾਂ ਪਹਿਲੀ ਪੁਲਿਸ ਲਾਈਨਾਂ 'ਚ ਜਾ ਬੈਠੇ ਸੀ।
ਜੀ,
ਅੱਛਾ, ਜਿਹੜੇ ਮੁਨਸੀ ਸੀ, ਵਾਇਰਲੈਸ ਆਪਰੇਟਰ ਸੀ, ਜਿਨ੍ਹਾਂ ਨੂੰ ਆਏ ਸੀ ਵੀ ਆਪਣਾ ਕਿਹੜਾ ਰੌਲਾ ਕਿਸੇ ਨਾਲ।
ਪਰ ਤੁਸੀਂ ਆਪਦੀਆਂ ਗੱਲਾਂ ਦੇ ਵਿੱਚ ਇੱਕ ਪੀੜਤ ਧਿਰ ਕਿਹਾ ਸੀ ਖਾੜਕੂਆਂ ਨੂੰ, ਯਾਨੀ ਕਿ ਸ਼ੁਰੂਆਤ ਤਾਂ ਫਿਰ ਉਹਨਾਂ ਸ਼ਿਕਾਰੀ ਪੁਲਿਸ ਵਾਲਿਆਂ ਨੇ ਕੀਤੀ ਹੋਏਗੀ ਜੇ ਉਹਨਾਂ ਨੇ ਖਾੜਕੂ ਪਰਿਵਾਰ ਟਾਰਗੇਟ ਕੀਤਾ।
ਨਹੀਂ, ਸਟੇਟ ਨੇ ਕੀਤਾ, ਸ਼ੁਰੂਆਤ ਉਹਨਾਂ ਨੇ ਕੀਤੀ। ਖਾੜਕੂ ਨੇ ਗਲਤੀਆਂ ਬਹੁਤ ਕੀਤੀਆਂ, ਅਸੀਂ ਖਾੜਕੂਆਂ ਦੀ ਬਹੁਤ ਆਲੋਚਨਾ ਕਰਦੇ ਹੁੰਦੇ ਸੀ।
ਜੀ
ਹੁਣ ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ, ਇਹ ਜਦੋਂ ਖਬਰ ਲੱਗੀ, ਮੈਂ ਬਿਆਨ ਜਾਰੀ ਕੀਤਾ ਹਿਊਮਨ ਰਾਈਟਸ ਵੱਲੋਂ ਵੀ ਆਹ ਪਰਿਵਾਰਾਂ ਦਾ ਕਤਲ ਗਲਤ ਆ। ਹਿੰਦੂਆਂ ਦੇ ਕਤਲ ਨੂੰ ਤਾਂ ਅਸੀਂ ਅਕਸਰ ਹੀ ਗਲਤ ਕਹਿੰਦੇ ਸੀ, ਅਸੀਂ ਪੇਪਰ 'ਚ ਵੀ ਲਿਖਦੇ ਸੀ। ਪੁੱਛ ਗਿੱਛ ਮੈਨੂੰ ਦੌਰਾਨ ਮੈਨੂੰ ਸਵਾਲ ਪੁੱਛਿਆ ਇਹ ਵੀ ਜਿਹੜਾ ਤੁਸੀਂ ਇਹ ਕਹਿੰਦੇ ਹੋ ਜਿਹੜੇ ਉਹ ਮਾਰਦੇ ਸੀ, ਉਹਨਾਂ ਨੇ ਪੁੱਛਿਆ ਐ ਲੈ ਕੁਦਰਤੀ, ਕਹਿੰਦੇ ਜਿਹੜੇ ਪੁਲਿਸ ਪਰਿਵਾਰ ਮਾਰੇ ਸੀ ਤੇ ਉਦੋਂ ਨਹੀਂ ਤੁਸੀਂ ਬੋਲੇ। ਮੈਂ ਕਿਹਾ ਜੀ ਮੈਂ ਬੋਲਿਆ। ਮੇਰੀ ਇੰਡੀਅਨ ਐਕਸਪ੍ਰੈਸ ਵੱਡੀ ਲੀਡ ਲੱਗੀ, ਉਦੋਂ ਵੱਡੀ ਗੱਲ ਸੀ ਨਾ ਵੀ ਹਿਊਮਨ ਰਾਈਟਸ ਖਾੜਕੂਆਂ ਦਾ ਹਮਾਇਤੀ ਇਸ ਗੱਲ ਦੀ ਨਿੰਦਿਆ ਕਰਦਾ।
ਜੀ
ਮੈਂ ਕਿਹਾ ਉੱਥੇ ਕੋਈ ਚਾਰ ਪੁਲਿਸ ਅਫਸਰ ਸੀ, ਮਤਲਬ ਇੱਕ ਮੇਰੇ ਸਾਹਮਣੇ ਬੈਠਾ ਸੀ, ਤਿੰਨ ਮੇਰੇ ਪਿੱਛੇ ਬੈਠੇ ਸੀ, ਚਾਰ। ਇੱਕ ਨੇ ਕਿਹਾ, ਕਹਿੰਦੇ ਨਹੀਂ ਜੀ ਇਹਨੇ ਦਿੱਤਾ ਸੀ ਬਿਆਨ। ਮੇਰੇ ਕਹਿਣ ਦਾ ਮਤਲਬ ਉੱਥੇ ਦਿਲਚਸਪ ਇੱਕ ਗੱਲ ਹੋਈ, ਆਪਾਂ ਉਹ ਦੂਜੇ ਪਾਸੇ ਚਲੇ ਗਏ।
ਹੂੰ
ਉਹ ਮੈਨੂੰ ਕਹਿੰਦੇ ਵੀ ਤੁਹਾਡੀ ਲਾਈਨ ਕੀ ਹੈ ਅੱਜ ਕੱਲ੍ਹ, ਤੁਸੀਂ ਦੱਸੋ। ਮੈਂ ਕਿਹਾ ਵੀ ਸਾਡੀ ਲਾਈਨ ਚੋਣਾਂ 'ਚ ਹਿੱਸਾ ਲੈਣ ਦੀ ਹੈ, ਹੈਗੀ ਵੀ ਸੀ ਸਾਡੀ ਚੋਣ, ਕਿਉਂਕਿ ਬਾਈਕਾਟ ਨਾਲ ਅਜਮੇਰ ਉਹਨਾਂ ਨਾਲ ਸੰਧੂ ਦਾ ਕਤਲ, ਚੋਣਾਂ ਦਾ ਬਾਈਕਾਟ ਤੇ ਹਥਿਆਰਬੰਦ ਸੰਘਰਸ਼ ਸ਼ੁਰੂ ਕਰਨਾ, ਇਸ ਗੱਲ ਤੇ ਮਤਭੇਦ ਹੋਏ ਸੀ, ਮੈਂ ਤਾਂ ਹੀ ਅਸਤੀਫਾ ਦਿੱਤਾ ਸੀ।
ਜੀ
ਮੈਂ ਉਹੀ ਲਾਈਨ ਲਿਖੀ ਵੀ ਸਾਡੀ ਮੇਰੀ ਤਾਂ ਸੋਚ ਆਹ ਇਸ ਤਰ੍ਹਾਂ ਦੀ ਹੈ। ਉਹਦੇ ਵਿੱਚ ਇੱਕ ਲਾਈਨ ਲਿਖੀ ਹੋਈ ਸੀ ਵੀ ਸਿਲੈਕਸ਼ਨ ਆਫ ਟਾਰਗੇਟ ਗਲਤ ਸੀ ਖਾੜਕੂਆਂ ਦੀ। ਚਲੋ ਮੈਨੂੰ ਉਹਨਾਂ ਨੇ ਬਾਹਰ ਭੇਜਤਾ, ਮੁੜ ਕੇ ਆਪਸ 'ਚ ਗੱਲਾਂ ਬਾਤਾਂ ਕੀਤੀਆਂ ਹੋਣੀਆਂ। ਮੈਨੂੰ ਕਹਿੰਦੇ ਮਾਲੀ ਸਾਹਿਬ ਕਹਾ ਸਾਹਿਬ ਇਹ ਕਿਹਾ, ਉਹਨਾਂ ਨੇ ਮੈਨੂੰ ਮਾੜਾ ਨਹੀਂ ਬੋਲੇ ਅਫਸਰ ਆਪਾਂ ਕਹੀਏ, ਕਿਉਂਕਿ ਪਹਿਲਾਂ ਆਉਣ ਸਾਰ ਮੈਨੂੰ ਕਹਿੰਦੇ ਕੁਰਸੀ ਤੇ ਬੈਠੋ।
ਹੂੰ
ਮੈਂ ਨਹੀਂ ਜੀ ਮੈਂ ਖੜਾ ਠੀਕ ਹਾਂ, ਇਹ ਬਿੰਦਕ ਨੂੰ ਤੁਸੀਂ ਉਠਾਓਗੇ।
ਹੂੰ
ਨਹੀਂ ਨਹੀਂ ਕਹਿੰਦੇ ਇਹੋ ਜਿਹੀ ਕੋਈ ਗੱਲ ਨਹੀਂ, ਉਠਾਉਂਦੇ, ਬੈਠੋ ਬੈਠੋ ਤੁਸੀਂ।
ਪਰ ਕਹਿੰਦੇ ਤੁਸੀਂ ਤਾਂ ਹਿੰਸਾ ਦੀ ਵਕਾਲਤ ਕਰਦੇ ਹੋ। ਮੈਂ ਜੀ ਕਿਵੇਂ? ਕਹਿੰਦੇ ਤੁਸੀਂ ਕਿਹਾ ਸਿਲੈਕਸ਼ਨ ਆਫ ਟਾਰਗੇਟ ਗਲਤ ਸੀ, ਇਹਦਾ ਮਤਲਬ ਸਹੀ ਸਿਲੈਕਸ਼ਨ ਦੇ ਤਾਂ ਤੁਸੀਂ ਹੱਕ 'ਚ ਹੋ। ਉਹ ਮੌਕੇ ਤੇ ਕਈ ਵਾਰ ਗੱਲ ਆਉੜ ਜਾਂਦੀ ਹੁੰਦੀ ਹੈ। ਮੈਂ ਆਖਿਆ ਜੀ ਹੁਣ ਮੈਂ ਤੁਹਾਡੇ ਤੋਂ ਡਰਦਾ, ਇਹ ਕਹਿਣਾ ਵੀ ਇੰਦਰਾ ਗਾਂਧੀ ਦਾ ਕਤਲ ਵੀ ਗਲਤ ਸੀ, ਬੈਦਿਆ ਦਾ ਕਤਲ ਵੀ ਗਲਤ ਸੀ, ਇਹ ਤਾਂ ਫਿਰ ਝੂਠ ਹੀ ਹੋਊ ਨਾ ਜੀ। ਜਦੋਂ ਐਡਾ ਵੱਡਾ ਹਮਲਾ ਹੋਇਆ ਪੰਜਾਬ ਤੇ ਸਿੱਖਾਂ ਤੇ, ਉਹਦਾ ਰਿਐਕਸ਼ਨ ਤਾਂ ਹੋਣਾ ਹੀ ਹੋਣਾ, ਨਾ ਤੁਹਾਡੇ ਗੱਲ ਬਸ ਦੀ ਗੱਲ ਨਾ ਮੇਰੇ ਬਸ ਦੀ ਗੱਲ। ਸੋ ਮੈਂ ਇਹ ਕਹਿੰਦਾ ਸੀ,
ਅੱਜ ਵੀ ਇਹੀ ਮੰਨਦੇ ਹੋ ਕਤਲ ਸਹੀ ਸੀ?
ਹਾਂ, ਅੱਜ ਵੀ ਮੈਂ ਕਹਿੰਦਾ ਹੁਣ ਹੀ ਇਦੋਂ ਬਿਨਾਂ ਤੁਸੀਂ ਇੱਕ ਭਾਈਚਾਰੇ ਨੂੰ ਉਹਦੀ ਧਰਤੀ ਤੇ ਵਿਛਾਤਾ। ਜੇ ਇਹਨਾਂ 'ਚ ਭੋਰਾ ਭਰ ਵੀ ਇਮਾਨਦਾਰੀ ਹੁੰਦੀ ਕੇਂਦਰ ਸਰਕਾਰ 'ਚ ਜਾਂ ਪੰਜਾਬ ਦੇ ਆਗੂਆਂ 'ਚ ਵੀ, ਮੈਂ ਇਹ ਵੀ ਕਹਿੰਦਾ ਬਾਦਲ ਕਿਆਂ 'ਚ ਵੀ, ਸਾਰੇ ਮਿਲ ਕੇ ਫਿਰ ਕਿਸੇ ਇੱਕ ਮਸਲੇ ਦਾ ਇਨਸਾਫ ਕਿਉਂ ਨਹੀਂ ਹੋਇਆ?
ਜੀ,
ਜੋ ਪੰਜਾਬ ਸਰਕਾਰ ਇਨਸਾਫ ਦੇ ਸਕਦੀ ਸੀ, ਕਿਸੇ ਇੱਕ ਦਾ ਇਨਸਾਫ ਨਹੀਂ ਦਿੱਤਾ। ਜਿਹੜੇ ਸ਼ਿਕਾਰੀ ਪੁਲਿਸ ਅਫਸਰ ਸੀ, ਚੁਣ ਚੁਣ ਕੇ ਲਾਏ ਜ਼ਿਲ੍ਹਿਆਂ ਦੇ।
ਤੁਸੀਂ ਕਿਹਾ ਬੁੱਚੜ ਪੁਲਿਸ ਅਫਸਰਾਂ ਦੀ ਤੁਸੀਂ ਇੱਕ ਲਿਸਟ ਜਾਰੀ ਕੀਤੀ ਸੀ, ਕੌਣ ਸੀ ਉਹਨਾਂ 'ਚ?
ਹਾਂ, ਇਕੱਤੀ ਬੰਦੇ ਸੀ, ਇੱਕੋ ਚ ਬਲਜਿੰਦਰ ਗਰੇਵਾਲ ਸੀ ਮੇਰੇ ਯਾਦ ਆ, ਹੋਰ ਤਾਂ ਬਹੁਤ ਸੀ, ਉਹ ਮਾਰੇ ਗਏ, ਗੋਬਿੰਦ ਰਾਮ ਮਾਂ, ਹੋਰ ਕਈ ਨਾਂ ਸੀ।
ਕੋਈ ਇੱਕ ਦੋ ਨਾਂ ਸਾਂਝੇ ਕਰ ਸਕਦੇ
ਹੁਣ ਮੇਰੇ ਇਕੱਤੀ ਦੀ ਲਿਸਟ ਜਾਰੀ ਹੋਈ, ਬਹੁਤ ਛਪੀ ਉਹ ਵੱਡੇ ਪੱਧਰ।
ਕਿ ਉਹਨਾਂ ਦੇ ਵਿੱਚੋਂ ਅੱਜ ਵੀ ਕੋਈ ਹੈ?
ਹੈਗੇ ਨੇ ਬਚੇ ਹੋਏ ਹੈਗੇ ਨੇ ਉਹਨਾਂ ਚੋਂ, ਮੈਂ ਕਹਿੰਦਾ
ਅਹੁਦਿਆਂ ਤੇ ਵੀ ਹੈਗੇ ਨੇ?
ਸ਼ਾਇਦ ਰਿਟਾਇਰ ਹੋ ਗਏ ਹੁਣ। ਹੁਣ ਅੱਸੀ ਸਾਲ ਦੀ ਗੱਲ ਆ ਜੀ, ਇੰਨੀ ਕਿੰਨੀ ਕੁ ਉਦੋਂ
ਨਹੀਂ, ਕਈ ਅਹੁਦਿਆਂ ਤੇ, ਮਤਲਬ ਕਿਸੇ ਹੋਰ ਅਹੁਦਿਆਂ ਤੇ ਆ ਗਏ ਹੋਣ, ਕਿਸੇ ਹੋਰ ਰੂਪ ਦੇ ਵਿੱਚ
ਹੋ ਸਕਦਾ। ਉਹ ਉਹ ਹੁਣ ਪੁਰਾਣਾ ਜੇ ਯਾਦ ਆਊ ਫਿਰ ਆ ਜਾਂਦਾ ਹੁੰਦਾ, ਇਸ ਤਰ੍ਹਾਂ ਨਹੀਂ।
ਜੀ।
ਉਹ ਸਾਡੇ ਪਰਚੇ ਦੇ ਵਿੱਚ ਵੀ ਲਿਸਟ ਛਪੀ ਸੀ। ਕਈ ਪੁਲਿਸ ਅਫਸਰਾਂ ਨੇ ਮੇਰੇ ਤੱਕ ਪਹੁੰਚ ਕੀਤੀ ਵੀ ਯਾਰ ਮੁੜ ਕੇ ਸਾਡਾ ਨਾਂ ਕੱਢੋ ਇਹਦੇ ਵਿੱਚੋਂ, ਦਰਦ ਉਦੋਂ ਬਹੁਤ ਸੀ ਨਾ। ਉਹਦਾ ਮਤਲਬ ਇਹ ਸੀ ਜਿਹੜੀ ਇਹਨਾਂ ਨੇ ਲਿਸਟ ਜਾਰੀ ਕਰਤੀ, ਇਹਨਾਂ ਦੇ ਖਾੜਕੂਆਂ ਨੂੰ ਚੁਣ ਕੇ ਦਿੱਤੇ ਵੀ ਆਹ ਨੇ ਭਾਈ ਬੰਦੇ ਤੁਹਾਡੇ, ਹਰਚਰਨ ਸੂਰੀ ਵਰਗੇ ਜਾਂ ਹੋਰ ਇਹੋ ਜਿਹੇ ਸੀ।
ਪਰ ਤੁਸੀਂ ਵੀ ਨਿਸ਼ਾਨੇ ਤੇ ਆਏ ਨਹੀਂ ਹੋਵੋਗੇ ਫਿਰ ਉਸ ਤੋਂ ਬਾਅਦ? ਕੋਈ ਧਮਕੀਆਂ ਵੀ ਆਈਆਂ
ਨਹੀਂ, ਨਿਸ਼ਾਨੇ ਤੇ ਤਾਂ ਰਿਹਾ ਮੈਂ ਧਮਕੀਆਂ, ਮੈਨੂੰ ਤਾਂ ਖਾੜਕੂਆਂ ਨੇ ਧਮਕੀਆਂ ਦਿੱਤੀਆਂ। ਮੈਂ ਤੁਹਾਨੂੰ ਦੱਸਦਾ ਦਿਲਚਸਪ ਗੱਲ, ਦਰਬਾਰਾ ਸਿੰਘ ਗਿੱਲ ਮੈਨੂੰ ਕਹਿੰਦਾ, ਮਾਲੀ ਯਾਰ ਤੈਨੂੰ ਮੁੰਡਿਆਂ ਨੇ ਮਾਰਨ ਦਾ ਫੈਸਲਾ ਕਰ ਲਿਆ, ਉਹਨਾਂ ਦੇ ਕੋਲੇ ਨਾ ਜਾਈਂ। ਮੈਂ ਜਾਂਦੀ ਨਹੀਂ ਸੀ ਕਦੇ ਉਹਨਾਂ ਕੋਲੇ। ਮੇਰਾ ਸੰਬੰਧ ਸੀ ਜਗਰੂਪ ਜੂਪਾ ਹੈ ਜੀ, ਜਾਂ ਉਹ ਪੁੱਲੀ ਵਾਲੇ ਸੀ ਗੁਰਮੀਤ ਤੇ ਆਪਣਾ ਦੂਜਾ ਮੁੰਡਾ, ਜਾਂ ਦਗਾਲ ਵਾਲਾ ਸੀ ਸੁਖਚੈਨ, ਪਿਆਰਾ ਆਲੋ ਵਰਖ ਵਾਲਾ ਸੀ, ਨਿੰਮਾ ਸੀ ਨੌਰੇ ਵਾਲਾ। ਇਹ ਮੇਰਾ ਵੈਸੇ ਬਹੁਤ ਸਤਿਕਾਰ ਕਰਦੇ ਸੀ ਆਗੂ ਹੋਣ ਕਰਕੇ ਵੀ, ਤੇ ਦੂਜਾ ਪਿਆਰ ਇੱਕ ਪਲ ਗੱਲਾਂ ਮਾਰੀ ਜਾਣੀਆਂ, ਮੈਨੂੰ ਬੁਲਾ ਲੈਣਾ ਕਿਤੇ ਦੋ ਦੋ ਘੰਟੇ ਗੱਲਾਂ ਮਾਰੀ ਜਾਣੀਆਂ ਹੋਰ ਸਾਰੇ ਕਾਸੇ। ਮੈਂ ਉਹਨਾਂ ਨੂੰ ਕਹਿਣਾ ਵੀ ਯਾਰ ਹਿੰਦੂ ਮਾਰਨ ਚੋਂ ਕੀ ਫਰਕ ਆ, ਕਾਮਰੇਡਾਂ ਨੂੰ ਕਿਉਂ ਮਾਰਦੇ? ਇੱਕ ਰਾਮਪੁਰੇ ਦਾ ਬਾਈਆਂ ਦਾ ਪਰਿਵਾਰ ਸੀ, ਉਹ ਆ ਗਿਆ ਨਾ ਨਿਸ਼ਾਨੇ ਤੇ। ਮੈਂ ਪੂਰਾ ਜ਼ੋਰ, ਕਹਿੰਦੇ ਉਹਨਾਂ ਨੇ ਸਾਨੂੰ ਫੜਾ ਦੇਣਾ ਸੀ। ਮੈਂ ਆਖਿਆ ਯਾਰ ਉਹ ਗਲਤ ਰਾਹ ਤੇ ਤੁਰੇ ਹੋਏ ਨੇ, ਉਹ ਗਰੀਬ ਬੰਦੇ ਨੇ ਮਾਰ ਕੇ ਕੀ ਕੱਢੋਗੇ? ਸ਼ਾਇਦ ਇਹਦਾ ਵੀ ਅਸਰ ਹੋਇਆ ਹੋਵੇ ਜਾਂ ਉਹਨਾਂ ਨੇ ਬਚਾਅ ਕੀਤਾ ਹੋਵੇ। ਸੋ ਕੀ ਗੱਲ ਕਰ ਰਹੇ ਸੀ ਆਪਾਂ?
ਕਿ ਜਦੋਂ ਇਹ ਅਫਸਰ ਸੀ ਜਿਹੜੇ,
ਹਾਂ, ਮਤਲਬ ਉਸ ਤੋਂ ਬਾਅਦ ਮੈਨੂੰ ਲੱਗਦਾ ਫਿਰ ਪੁਲਿਸ ਇਕਜੁੱਟ ਹੋ ਗਈ, ਫਿਰ ਇਹਨਾਂ ਨੇ ਮਿੱਥ ਲਿਆ। ਵੱਡੀ ਗੱਲ ਇਹ ਸੀ, ਇਹਨਾਂ ਦਾ ਸਿਸਟਮ ਉਹਨਾਂ ਨੇ ਰੈਪ ਕਰ ਲਿਆ। ਜਦੋਂ ਅਜੀਤ ਹਿੰਦੀ ਦਾ ਉਦਘਾਟਨ ਸੀ, ਮੈਂ ਟੌਹੜਾ ਸਾਹਿਬ ਨਾਲ ਸੀ, ਸਟੇਜ ਤੇ ਸਾਰੇ ਖੜੇ ਸੀ, ਟੌਹੜਾ ਸਾਹਿਬ ਸਭ ਨਾਲ ਹੱਥ ਮਿਲਾਉਂਦੇ ਗਏ। ਸ਼ਰਮਾ ਜਿਹੜਾ ਡੀਜੀਪੀ ਸੀ, ਉਹਨੇ ਹੱਥ ਕੱਢਿਆ, ਟੌਹੜਾ ਸਾਹਿਬ ਨੇ ਮੂੰਹ ਮੋੜ ਲਿਆ।
ਮੈਂ ਗੱਡੀ 'ਚ ਜਦੋਂ ਬੈਠੇ, ਮੈਂ ਪ੍ਰਧਾਨ ਸਾਹਿਬ ਡੀਜੀਪੀ ਨਾਲ ਹੱਥ ਨਹੀਂ ਮਿਲਾਇਆ। ਕਹਿੰਦੇ ਮਾਲੀ ਤੈਨੂੰ ਨਹੀਂ ਪਤਾ, ਗਿੱਲ ਤਾਂ ਮੋਹਰੇ ਹੀ ਆ ਸਿੱਖ ਹੋਣ ਕਰਕੇ, ਸਾਰੀ ਸਕੀਮ ਮੁੰਡੇ ਕੀ ਮਾਰਨੇ ਨੇ, ਕਿਵੇਂ ਮਾਰਨੇ ਨੇ, ਇਹ ਬਣਾਉਂਦਾ।
ਹੂੰ
ਤੇ ਉਹ ਇਸ ਕਰਕੇ ਉਹ ਫਿਰ ਉਹਨਾਂ ਦਾ ਨੈਟਵਰਕ ਆ ਗਿਆ ਇਹਨਾਂ ਦੇ ਕਬਜ਼ੇ 'ਚ। ਇਹ ਬਾਹਰ ਫੋਨ ਕਰਦੇ ਹੁੰਦੇ, ਸਿੱਧਾ ਨਹੀਂ ਕਰਦੇ ਸੀ। ਇੱਥੋਂ ਕੈਨੇਡਾ ਮਿਲਾਇਆ, ਕੈਨੇਡਾ ਵਾਲਿਆਂ ਨੇ ਇੱਧਰ ਮਿਲਾਇਆ, ਉਹ ਟ੍ਰੈਪ, ਇਹ ਟ੍ਰੈਪ ਹੋ ਗਏ। ਫਿਰ ਉਸ ਤੋਂ ਬਾਅਦ ਤਾਂ ਦਸ ਦਿਨਾਂ 'ਚ ਚੁੱਕਤੇ ਹਾਈ ਕਮਾਂਡ ਸਾਰੇ ਕਾਸੇ ਦੀ। ਸੋ ਪੁਲਿਸ ਅਫਸਰ ਫਿਰ ਉਹੋ ਜਿਹੇ ਬਣ ਜਾਂਦੇ ਨੇ ਉਸ ਲੜਾਈ 'ਚ, ਜਦੋਂ ਇਹ ਹੋ ਜਾਏ ਵੀ ਜਾਂ ਇਹ ਰਹਿਣਗੇ ਜਾਂ ਅਸੀਂ ਰਹਿਣਗੇ, ਜਾਂ ਫਿਰ ਦੂਜੇ ਹੁੰਦੇ ਨੇ। ਮੈਂ ਕਹਿੰਦਾ ਆਰ ਐਸ ਗਿੱਲ ਆ, ਬਠਿੰਡੇ ਦਾ ਐਸਐਸਪੀ ਰਿਹਾ, ਉਹਦਾ ਰਿਕਾਰਡ ਆ, ਉਹਨੇ ਇੱਕ ਵੀ ਝੂਠਾ ਮੁਕਾਬਲਾ ਨਹੀਂ ਬਣਾਇਆ। ਉਹ ਬੰਦੇ ਫੜ ਲੈਂਦਾ ਸੀ, ਜੇਲ੍ਹ 'ਚ ਜਾਣ ਤੋਂ ਪਹਿਲਾਂ ਉਹ ਤੋਂ ਕਦੇ ਗੋਬਿੰਦ ਰਾਮ ਲੈ ਜਾਂਦਾ, ਕਦੇ ਦੂਜਾ ਲੈ ਜਾਂਦਾ ਸੀ, ਉਹ ਮਾਰ ਦਿੰਦੇ ਹੁੰਦੇ ਸੀ। ਸੋ ਇੱਕ ਮਸ਼ੀਨਰੀ ਲਈ ਕਾਂਗ ਕੇਂਦਰ ਸਰਕਾਰ ਦੀ, ਸਟੇਟ ਦੀ ਪਾਲਿਸੀ ਜ਼ਿੰਮੇਵਾਰ ਆ, ਸਟੇਟ ਜ਼ਿੰਮੇਵਾਰ ਆ।
ਕਈ ਜਿਹੜੇ ਉਸ ਖਾੜਕੂ ਸੰਘਰਸ਼ ਦੇ ਵਿੱਚ ਸਰਗਰਮ ਰਹੇ, ਉਹਨਾਂ ਦੇ ਹਾਲ ਹੀ ਦੇ ਵਿੱਚ ਇੰਟਰਵਿਊਜ਼ ਹੋਏ ਨੇ, ਉਹਨਾਂ ਨੇ ਮੰਨਿਆ ਕਬੂਲਿਆ ਕਿ ਉਦੋਂ ਹਾਂ ਛੋਟੇ ਪੱਧਰ ਤੇ ਗਲਤੀਆਂ ਵੀ ਹੋਈਆਂ, ਖਾੜਕੂ ਮੂਵਮੈਂਟ ਦੇ ਵਿੱਚ ਹਿੰਦੂਆਂ ਦੇ ਕਤਲ ਵੀ ਕੀਤੇ ਗਏ। ਕੀ ਇਹ ਸਹੀ ਹੈ?
ਸਹੀ ਹੋਇਆ ਜੀ।
ਹੂੰ
ਮਤਲਬ ਇਹ ਕਹਿਣਾ ਵੀ ਸਾਰਾ ਕੁਝ ਏਜੰਸੀਆਂ ਦਾ ਇਹ ਗਲਤ ਆ। ਹਾਂ, ਏਜੰਸੀਆਂ ਕਰਵਾਉਂਦੀਆਂ ਕਰਵਾਉਂਦੀਆਂ ਕਿ ਮੈਨੂੰ ਮੰਨ ਲਓ ਮੇਰੇ ਨਾਲ ਕਿਸੇ ਏਜੰਸੀ ਦਾ ਲਿੰਕ ਆ, ਆਪਾਂ ਨੂੰ ਲੱਗਦਾ ਵੀ ਇਹ ਤਾਂ ਸਾਡਾ ਸਮਰਥਕ ਹੈ, ਸਹੀ ਸੂਚਨਾਵਾਂ ਵੀ ਦਿੰਦਾ, ਸਹੀ ਵੀ ਸਾਬਤ ਹੁੰਦੀਆਂ ਨੇ। ਫੇਰ ਉਹ ਕਹਿੰਦਾ ਵੀ ਹਿੰਦੂਆਂ ਨੂੰ ਮਾਰੋ ਪੰਜ ਨੂੰ, ਦੇਖੋ ਦਿੱਲੀ ਦੀ ਚੀਕ। ਦਿੱਲੀ ਦੀ ਚੀਕ ਥੋੜ੍ਹਾ ਹੁੰਦੀ ਹੈ, ਦਿੱਲੀ ਤਾਂ ਚਾਂਬੜਾ ਪਾਉਂਦੀ ਸੀ। ਉਹਨੇ ਤਾਂ ਸਾਬਤ ਕਰਨਾ ਸੀ ਵੀ ਹਿੰਦੂਆਂ ਨੂੰ ਮਾਰਨ ਵਾਲਾ ਸੰਘਰਸ਼ ਹੈ, ਤਾਂ ਹੀ ਉਹਨਾਂ ਨੇ ਹਿੰਦੂਵਾਦ ਇਕੱਠਾ ਕਰਨਾ ਸੀ।
ਚੀਕ ਤਾਂ ਪੰਜਾਬ ਦੀ।
ਇਹੀ ਜਿਹੀ ਸਟ੍ਰੀਕ ਹੈਗੀ ਸੀ ਖਾੜਕੂਆਂ 'ਚ। ਜੇ ਸੰਤ ਭਿੰਡਰਾਂ ਵਾਲਿਆਂ ਨੇ ਕਿਹਾ ਵੀ ਅਮਰੀਕ ਸਿੰਘ ਦੀ ਬੀਬੀ ਨੂੰ ਪੰਜ ਵਜੇ ਤੱਕ ਛੱਡ ਦੋ, ਨਹੀਂ ਪੰਜ ਹਜ਼ਾਰ ਹਿੰਦੂ ਵੱਢਾਂਗੇ।
ਹੂੰ
ਜੇ ਇਹਦਾ ਮਤਲਬ ਠੀਕ ਆ, ਉਹਨੇ ਫੇਰ ਮੁੜ ਕੇ ਸੁਧਾਰਿਆ ਇਹਨੂੰ, ਪਰ ਕਿਤੋਂ ਨਾ ਕਿਤੋਂ ਤਾਂ ਗੱਲ ਆਉਂਦੀ ਹੈ ਨਾ ਜਦੋਂ ਤੁਸੀਂ ਬਦਲੇ ਵਜੋਂ ਇਹ ਗੱਲ ਕਹਿੰਦੇ ਹੋ।
ਜੀ
ਖਾੜਕੂਆਂ ਦੇ ਵਿੱਚ ਵੀ ਇਹ ਆਈ, ਖਾੜਕੂਆਂ ਦੇ ਕਈ ਗਰੁੱਪਾਂ ਨੇ ਸੁਧਾਰੀ ਵੀ। ਜੁਗਰਾਜ ਸਿੰਘ ਤੂਫਾਨ ਆ ਹਰਗੋਬਿੰਦਪੁਰ ਇਲਾਕੇ ਦਾ, ਤੁਸੀਂ ਦੇਖੋ ਉਹਦੇ ਇਲਾਕੇ 'ਚ ਉਹਨੇ ਐਲਾਨ ਕੀਤਾ ਸੀ ਵੀ ਕਿਸੇ ਹਿੰਦੂ ਨੂੰ ਕੋਈ ਨਹੀਂ ਮਾਰੂ। ਜਦੋਂ ਉਹਦਾ ਮੁਕਾਬਲਾ ਬਣਾਇਆ, ਭਾਜਪਾ ਦਾ ਸਾਨੀ ਲੀਡਰ, ਭਾਜਪਾ ਦੇ ਲੀਡਰ, ਸਾਰੇ ਹਿੰਦੂ ਉਹਦੇ ਭੋਗ ਤੇ ਗਏ।
ਜੀ
ਠੀਕ ਆ, ਹਿੰਦੂਆਂ ਦੀ ਗਲਤੀ ਆ, ਉਹਨਾਂ ਚੋਂ ਬਹੁਤ ਕੁਝ ਉਹ ਹੋਇਆ, ਪਰ ਉਹ ਦੁਸ਼ਮਣ ਦੇ ਖੇਮੇ 'ਚ ਨਹੀਂ ਆਉਂਦੇ ਸੀ, ਕਿਉਂਕਿ ਸਿੱਖਾਂ ਦੀ ਲੜਾਈ ਹਮੇਸ਼ਾ ਹਕੂਮਤ ਨਾਲ ਰਹੀ ਹੈ, ਮੁਗਲਾਂ ਨਾਲ ਰਹੀ ਹੈ, ਮੁਸਲਮਾਨਾਂ ਨਾਲ ਨਹੀਂ, ਪਹਾੜੀ ਰਾਜਾ ਨਾਲ ਰਹੀ ਹੈ, ਹਿੰਦੂ ਨਾਲ।
ਸਟੇਟ ਨਾਲ।
ਸਾਡੇ ਹੁਣ ਵੀ ਆ ਖਾਲਿਸਤਾਨੀ ਨੇ ਜਿਹੜੇ ਹਿੰਦੂ ਹਕੂਮਤ, ਹਿੰਦੂ ਖੁਸ਼ ਹੁੰਦੇ ਨੇ, ਉਹ ਉਹ ਅਸੀਂ ਉਹ ਸੰਕਲਪ ਤੋਂ ਜਿਹੜਾ ਸਿੱਖੀ ਦਾ ਉਹ ਤੋਂ ਭਟਕਾ ਕਿਤੇ ਨਾ ਕਿਤੇ ਹੈਗਾ।
ਹੂੰ ਜੀ ਬਿਲਕੁਲ। ਤਾਂ ਜੋ ਵੀ ਦਰਸ਼ਕ ਦੇਖ ਰਹੇ ਨੇ, ਕਈ ਸਾਰੀਆਂ ਚਰਚਾਵਾਂ ਹੋਈਆਂ ਨੇ, ਮਾਲਵਿੰਦਰ ਸਿੰਘ ਮਾਲੀ ਜੀ ਨੇ ਉਹਨਾਂ ਦੌਰ ਦੀ ਵੀ ਗੱਲ ਕੀਤੀ ਆ ਜਿਸ ਦੌਰ ਨੂੰ ਕਾਲਾ ਦੌਰ ਵੀ ਕਹਿੰਦੇ ਨੇ ਲੋਕ। ਕਈ ਕਹਿੰਦੇ ਨੇ ਕਿ ਇੰਨੀਆਂ ਸ਼ਹੀਦੀਆਂ ਹੋਈਆਂ, ਤੁਸੀਂ ਉਸ ਦੌਰ ਨੂੰ ਕਾਲਾ ਨਾ ਕਹੋ। ਪਰ ਜੋ ਵੀ ਆ, ਤੁਸੀਂ ਇਸ ਵਿਚਾਰ ਵਟਾਂਦਰੇ ਬਾਰੇ ਆਪਣੇ ਵਿਚਾਰ ਇਸ ਬਾਬਤ ਤੁਸੀਂ ਸਾਂਝੇ ਕਰ ਸਕਦੇ ਹੋ ਕਮੈਂਟ ਬਾਕਸ ਦੇ ਵਿੱਚ। ਐਸਜੀਪੀਸੀ ਨੂੰ ਲੈ ਕੇ ਵੀ ਚਰਚਾਵਾਂ ਹੋਈਆਂ ਨੇ, ਐਸਜੀਪੀਸੀ ਕੀ ਫੈਸਲਾ ਲੈਂਦੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਵਾਪਰਦਾ ਹੈ, ਉਸ ਉੱਤੇ ਵੀ ਹਰ ਅਪਡੇਟ ਲੈ ਕੇ ਤੁਹਾਡੇ ਤਾਈਂ ਹਾਜ਼ਰ ਹੁੰਦੇ ਰਵਾਂਗੇ। ਮਾਲਵਿੰਦਰ ਸਿੰਘ ਮਾਲੀ ਜੀ, ਧੰਨਵਾਦ ਬਹੁਤ ਬਹੁਤ, ਤੁਸੀਂ ਸਮਾਂ ਦਿੱਤਾ, ਧੰਨਵਾਦ।
ਸ਼ੁਕਰੀਆ ਜੀ, ਸ਼ੁਕਰੀਆ।